ਜਿੰਦਾਬਾਦ! ਅਲਕਾ ਲਾਂਬਾ ਜਿੰਦਾਬਾਦ! ਅਲਕਾ ਲਾਂਬਾ ਜਿੰਦਾਬਾਦ! ਰਾਹੁਲ ਗਾਂਧੀ ਜਿੰਦਾਬਾਦ! ਬੀਜੇਪੀ ਸਰਕਾਰ ਮੁਰਦਾਬਾਦ! ਬੀਜੇਪੀ ਸਰਕਾਰ ਮੁਰਦਾਬਾਦ! ਬੀਜੇਪੀ ਸਰਕਾਰ ਮੁਰਦਾਬਾਦ!
ਦੀ ਸਟੇਟਮੈਂਟ ਨੋਟ ਕਰ ਲੈ ਇਹਦੀ ਮੈਂ।
ਤਾਂ ਔਰਤ ਹੀ ਪਿਸਦੀ ਹੈ ਹਮੇਸ਼ਾ। ਇੰਨੇ ਧਰਨੇ ਦਿੱਤੇ, ਜਦੋਂ ਅਸੀਂ ਉਧਰ ਹੁਸ਼ਿਆਰਪੁਰ ਵਾਲੀ ਸਾਈਡ ਗਏ ਨਾ, ਉੱਥੇ ਦੇ ਲੋਕਾਂ ਨੇ ਦੱਸਿਆ ਕਿਵੇਂ ਜਿਵੇਂ ਆਪਾਂ ਜ਼ੋਮੈਟੋ ਤੇ ਨਹੀਂ ਅੱਜ ਕੱਲ੍ਹ ਬੱਚੇ ਘਰੇ ਖਾਣਾ ਮੰਗਾ ਲੈਂਦੇ, ਇਸ ਤਰ੍ਹਾਂ ਨਸ਼ਾ ਘਰਾਂ ਚ ਆਉਂਦਾ। ਇਹ ਹਾਲਾਤ ਹੈ ਸਰਕਾਰ ਦੇ।
ਪੰਜਾਬ ਸਰਕਾਰ ਹਾਏ ਹਾਏ!
ਹਾਏ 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 ਹਾਏ!
ਹਾਏ
ਹਾਏ ਹਾਏ ਹਾਏ ਹਾਏ!
ਭਗਵੰਤ ਮਾਨ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ! ਭਗਵੰਤ ਮਾਨ ਸ਼ਰਮ ਕਰੋ!
ਸ਼ਰਮ ਕਰੋ, ਸ਼ਰਮ ਕਰੋ। ਕਿੰਨੀਆਂ ਕੁ ਗੱਲਾਂ ਕਰੀਏ, ਕਿਹੜੇ ਪਾਸੇ ਜਾਈਏ? ਬਿਲਕੁਲ ਹੀ ਨਿਕੰਮੀ ਸਰਕਾਰ ਜਿਹੜੀ ਹੈ, ਇਹ 2022 ਦੇ ਵਿੱਚ ਜਦੋਂ ਦੀ ਆਈ ਹੈ, ਤੁਹਾਨੂੰ ਅੰਕੜਿਆਂ ਨਾਲ ਦੱਸਿਆ, ਕੋਈ ਬੇਟੀ ਮਹਿਫੂਜ਼ ਨਹੀਂ, ਕੋਈ ਸਾਡੀ 2 ਸਾਲ ਦੀ ਬੱਚੀ ਤੋਂ ਲੈ ਕੇ ਨਾ 65 ਸਾਲ ਦੀ ਉਮਰ ਤੱਕ, ਮਾਤਾ ਤੱਕ ਕੋਈ ਮਹਿਫੂਜ਼ ਨਹੀਂ। ਇੰਨੇ ਇੰਨੇ ਬਲਾਤਕਾਰ ਹੋ ਰਹੇ ਨੇ। ਮੈਂ ਤਾਂ ਬੀਜੇਪੀ ਸਰਕਾਰ ਨੂੰ ਵੀ ਕਹੂੰਗੀ, ਬੋਲਦੇ ਨੇ ਸਾਡੇ ਚੋਂ ਗਏ ਲੀਡਰ, ਕਹਿੰਦੇ ਨੇ ਛੱਜ ਤਾਂ ਬੋਲੇ ਛਾਨਣੀ, ਛਾਨਣੀ ਤਾਂ ਬੋਲੇ ਛੱਜ ਵੀ ਬੋਲੇ। ਉਹ ਗੱਲਾਂ ਇਹਨਾਂ ਦੀਆਂ ਹੋ ਗਈਆਂ ਕਿ ਤੁਸੀਂ ਤਿੰਨ ਤਿੰਨ ਵਾਰ ਤੁਹਾਨੂੰ ਐਮਪੀ ਦੀ ਟਿਕਟ ਮਿਲੀ, ਕਾਂਗਰਸ ਤੇ ਤੁਸੀਂ ਜਿੱਤੇ। ਅੱਜ ਤੁਸੀਂ ਸਾਡੇ ਸਤਿਕਾਰਯੋਗ ਲੀਡਰ, ਜਿਨ੍ਹਾਂ ਨੂੰ ਪੂਰਾ ਵਿਸ਼ਵ, ਰਾਹੁਲ ਗਾਂਧੀ ਜੀ ਨੂੰ, ਸਾਡੇ ਲਈ ਇੱਕ ਮਾਣ ਦੀ ਗੱਲ ਹੈ, ਪੂਰਾ ਵਿਸ਼ਵ ਉਹਨਾਂ ਦੀ ਦੂਰ ਅੰਦੇਸ਼ੀ ਤੇ ਉਹਨਾਂ ਦੀ ਇੱਕ ਬਹੁਤ ਹੀ ਸੂਝਵਾਨਤਾ ਦੀ ਜਿਹੜੀ ਸੋਚ ਹੈ, ਉਹਨੂੰ ਦੇਖ ਰਿਹਾ ਹੈ। ਸਾਡੇ ਲੀਡਰ ਨੇ ਭਾਰਤ ਜੋੜੋ ਯਾਤਰਾ ਐਵੇਂ ਨਹੀਂ ਕੀਤੀ। ਉਹਨਾਂ ਨੇ ਭਾਰਤ ਜੋੜੋ ਯਾਤਰਾ ਕੀਤੀ, ਮੇਰੀਓ ਮਾਤਾਵੋ, ਤਾਂ ਕੀਤੀ ਕਿ ਇੱਕ ਇੱਕ ਦਾ ਦੁੱਖ ਦਰਦ ਸਮਝ ਸਕਣ। ਇਹ ਹਿੰਦੁਸਤਾਨ ਗੁਲਦਸਤਾ ਹੈ। ਇਹ ਗੁਲਦਸਤੇ ਦੇ ਵਿੱਚ ਬਹੁਤ ਸਾਰੇ ਲੋਕ, ਕਾਰੋਬਾਰੀ, ਕੰਮ ਕਰਨ ਵਾਲੇ, ਕਿੱਤੇ ਵਾਲੇ ਵਿਚਾਰੇ ਲੋਕ ਰਹਿੰਦੇ ਨੇ, ਪਰ ਹਾਲਾਤ ਦੇਖੋ ਇਸ ਦੇਸ਼ ਦੇ, ਇਹ ਗੱਲਾਂ ਕਰਦੇ ਨੇ ਉਹਨਾਂ ਨੂੰ ਅੱਤਵਾਦੀ ਕਹਿ ਕੇ। ਅੱਜ ਸਾਡੀਆਂ ਭੈਣਾਂ ਸਾਰੀਆਂ ਉਹਨਾਂ ਦਾ
ਜਗ੍ਹਾ ਵੀ ਖੋਲ ਦਿਓ ਥੋੜਾ ਜਿਹਾ। ਵੀਰ ਜੀ, ਸਾਹਮਣੇ ਦੇਖ ਕੇ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਅੱਜ ਆਪਾਂ ਨਸ਼ੇ ਦੀ ਗੱਲ ਕਰ ਲਈਏ, ਮਾਵਾਂ ਬੈਠੀਆਂ ਨੇ, ਇਹਨਾਂ ਦੇ ਦਿਲ ਪੁੱਛਿਆ ਜਾਣੀਦਾ। ਬੱਚੇ ਨਸ਼ਾ ਕਰਨ ਦੇ ਲਈ ਜਦੋਂ ਪੈਸਾ ਨਹੀਂ ਮਿਲਦਾ, ਘਰ ਦੇ ਭਾਂਡੇ ਤੱਕ ਵੇਚ ਦਿੰਦੇ। ਉਹ ਮਾਂ ਦਾ ਦਿਲ ਹੀ ਪੁੱਛਿਆ ਜਾਣੀਦਾ ਹੈ। ਪ੍ਰਧਾਨ ਜੀ ਨੇ, ਸਾਡੇ ਸਤਿਕਾਰਯੋਗ ਪੀਪੀਸੀਸੀ ਦੇ ਪ੍ਰਧਾਨ ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਨੇ ਇਸ ਨਿਕੰਮੀ ਸਰਕਾਰ ਨੂੰ ਸੁੱਤਿਓਂ ਜਗਾਉਣ ਲਈ ਪਿਛਲੇ ਸਾਲ ਅੱਜਕੱਲ ਸਾਰੇ ਜ਼ਿਲ੍ਹਿਆਂ ਦੇ ਵਿੱਚ ਧਰਨੇ ਦਿੱਤੇ। ਮੈਂ ਹਰ ਜ਼ਿਲ੍ਹੇ ਦੇ ਵਿੱਚ ਉਹਨਾਂ ਦੇ ਨਾਲ ਸੀ। ਸਾਡੀ ਸਾਰੀ ਮਹਿਲਾ ਕਾਂਗਰਸ ਜਿੱਥੇ ਦਾ ਜ਼ਿਲ੍ਹਾ ਹੁੰਦਾ ਸੀ, ਵੱਧ ਚੜ੍ਹ